ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਫਾਰਮ ਦੀ ਜਾਣਕਾਰੀ ਦਵਾਂਗੇ, ਜਿਹੜੇ ਨੌਜਵਾਨ ਵੀਰ ਫਾਰਮ ਨੂੰ ਪਾਉਣਾ ਚਾਹੁੰਦੇ ਨੇ, ਨਵਾਂ ਕਰਨਾ ਚਾਹੁੰਦੇ ਨੇ, ਕੰਮ ਤੋਰਨਾ ਚਾਹੁੰਦੇ ਨੇ। ਆਪਾਂ ਦਿਖਾਉਣੇ ਆ। ਇਹ ਕਿੰਨੇ ਹਜ਼ਾਰ ਚੂਚਿਆਂ ਦਾ ਬਾਈ?
ਬਾਰਾਂ ਹਜ਼ਾਰ ਦਾ ਵੀਰੇ।
ਬਾਰਾਂ ਹਜ਼ਾਰ ਦਾ। ਆਹ ਲਾਈਟ ਚੌਵੀ ਘੰਟੇ ਵਾਲੀ ਆ ਬਾਈ?
ਲਾਈਟ ਚੌਵੀ ਘੰਟੇ ਵਾਲੀ ਆ, ਸਿੰਗਲ ਫੇਸ ਟਰਾਂਸਫਾਰਮ ਕਰਿਆ ਹੋਇਆ ਵੀਰੇ।
ਕਦੋਂ ਬਣਾਇਆ ਤੀ ਬਾਈ?
ਇਹ ਆ ਮੂਰਲੇ ਜੁਲਾਈ ਚ ਵੀਰੇ, ਆਪਾਂ ਨੂੰ ਪੂਰਾ ਇੱਕ ਸਾਲ ਹੋ ਜਾਊਗਾ।
ਠੀਕ ਹੈ, ਠੀਕ ਹੈ। ਇਹ ਆਪਾਂ ਨੂੰ ਪੂਰਾ ਕਿੰਨੇ ਚ ਪੈ ਗਿਆ ਬਾਈ?
ਆਹ ਆਪਣਾ ਆਹ ਪਾਇਆ ਹੋਇਆ ਵਿੱਚੇ ਫਾਰਮ, ਵਿੱਚ ਆਪਣਾ ਦਫ਼ਤਰ ਵੀਰੇ, ਸਾਰਾ ਤੀਹ ਲੱਖ ਰੁਪਇਆ ਲੱਗਿਆ ਹੋਇਆ।
ਠੀਕ ਹੈ। ਆ ਜਾਓ ਬਈ, ਆਪਾਂ ਅੰਦਰੋਂ ਦਿਖਾਉਣੇ ਆ ਕੀ ਸਿਸਟਮ ਹੈ। ਕਿਹੜਾ ਬਈ ਇਹ, ਕਿੰਨੇ ਉਹਦੇ ਵਾਲੇ ਹੁੰਦੇ ਨੇ ਇਹ ਟਾਈਪ ਦੇ?
ਇਹ ਹੁਣ ਵੀਰੇ ਨੌਨ ਏਸੀ ਆ, ਟਾਟ ਪੱਲੀ ਲੱਗੀ ਹੋਈ ਆ, ਪਾਣੀ ਚੱਲ ਰਿਹਾ ਅੰਦਰ, ਪੱਖੇ ਨੇ। ਇੱਕ ਹੁੰਦਾ ਏਸੀ, ਇੱਕ ਸਾਈਡ ਛੇ ਛੇ ਐਮ ਐਮ ਦੀ ਸ਼ੀਟ ਹੁੰਦੀ ਆ, ਇੱਕ ਸਾਈਡ ਵੱਡੀਆਂ ਮੋਟਰਾਂ ਲੱਗੀਆਂ ਹੁੰਦੀਆਂ ਨੇ।
ਇਹਦੀ ਲੰਬਾਈ ਕਿੰਨੀ ਕੁ ਹੋਊ ਬਈ?
ਇਹ ਵੀਰੇ ਦੋ ਸੌ ਫੁੱਟ ਲੰਬਾ, ਛੱਤੀ ਫੁੱਟ ਚੌੜਾ।
ਠੀਕ ਹੈ ਬਈ। ਆ ਦੋ ਪੌੜੀਆਂ ਦਿੱਤੀਆਂ ਹੋਈਆਂ ਨੇ ਹੈ?
ਹਾਂ ਜੀ।
ਠੀਕ ਹੈ। ਉਧਰ ਆਪਣਾ ਉਹ
ਉੱਤੇ ਦਫ਼ਤਰ ਬਣਾਇਆ ਹੋਇਆ
ਰਹਿਣ ਵਾਸਤੇ। ਠੀਕ ਹੈ।
ਹਾਂ ਜੀ।
ਤੇ ਆਜੋ ਆਪਾਂ ਦਿਖਾਉਣੇ ਆ ਸੱਤ ਕਾ।
ਇਸ ਟਾਈਮ ਦਾ ਵੀਰੇ ਲਾਈਟ ਚੱਕਿਆ ਗਿਆ ਰਾਤ, ਚੂਚਾ ਹੈ ਨਹੀਂ ਕੋਈ, ਆਪਾਂ ਅੰਡੇ ਇਕੱਠੇ ਕੀਤੇ ਪਏ ਨੇ।
ਆ ਕੀ ਚੀਜ਼ ਆ ਬਾਈ?
ਇਹ ਡਰਿੰਕਰ ਹੈ ਵੀਰੇ, ਇਹ 'ਚ ਚੂਚਾ ਪਾਣੀ ਪੀਂਦਾ।
ਠੀਕ ਹੈ ਬਾਈ। ਆ ਚਿੱਟੇ ਚਿੱਟੇ ਜੇ?
ਇਹ ਫੀਡਰ ਨੇ ਖਾਣ ਵਾਲੇ।
ਠੀਕ ਹੈ ਬਾਈ। ਆ ਛੱਤ
ਇਹ ਬਾਂਸ ਦੀ ਹੈ ਵੀਰੇ।
ਠੰਡੀ ਰਹਿੰਦੀ ਆ ਬਾਈ ਇਹ?
ਇਹ ਗਰਮੀਆਂ 'ਚ ਤਾਂ ਠੰਡੀ ਰਹਿੰਦੀ ਹੈ, ਸਿਆਲਾਂ 'ਚ ਗਰਮ ਰਹਿੰਦੀ ਹੈ ਵੀਰੇ।
ਠੀਕ ਹੈ। ਆ ਪੱਖੇ ਲਾਏ ਹੋਏ ਨੇ ਹੈਂ?
ਹਾਂ, ਇਹ ਪੱਕੇ ਇੱਧਰ ਟਾਟ ਪੱਲੀ ਚੱਲਦੀ ਹੈ, ਠੰਡੀ ਹਵਾ ਮਾਰਦੇ ਨੇ ਪਰਾਂ ਨੂੰ।
ਇਹ ਕਾਹਤੋਂ ਲਾਏ ਹੋਏ ਨੇ ਬਾਈ ਹੁਣ? ਠੀਕ ਠੀਕ ਹੈ। ਇਹ ਛਿੜਕਣਾ ਪੈਂਦਾ ਬਾਈ ਪਾਣੀ ਇਹ ਤੇ?
ਨਾ, ਉਹ ਤੇ ਟੁੱਲੂ ਪੰਪ ਲਾਏ ਹੋਏ ਨੇ, ਉਹ ਚੋਂ ਚੱਲਦੇ ਨੇ ਸਾਰੀ ਸਪਲਾਈ ਪਾਈਪ ਦੀ, ਆਪੇ ਬੂੰਦਾਂ ਵਾਂਗੂ ਪਾਣੀ ਡਿੱਗਦਾ।
ਠੀਕ ਹੈ। ਆ ਜਨਰੇਟਰ ਬਾਈ?
ਇਹ ਜਨਰੇਟਰ ਕਈ ਵਾਰ ਲਾਈਟ ਵਗ ਜਾਂਦੀ ਹੈ, ਫਿਰ ਲਾ ਲੈਂਦਾ।
ਠੀਕ ਹੈ। ਆ ਤੰਦੂਰ ਜੇ ਕੀ ਪਏ ਨੇ?
ਇਹ ਭੱਠੀ ਹੈ ਵੀਰੇ, ਸਿਆਲਾਂ 'ਚ ਕੰਮ ਆਉਂਦੀ ਹੈ। ਇਹ 'ਚ ਬਰਾਦਾ ਵੀ ਪੈ ਜਾਂਦਾ, ਲੱਕੜ ਦੇ ਗੁਟਕੇ ਪਾ ਕੇ ਇਹ ਸਾਈਡਾਂ ਤੇ ਹੀਟ ਛੱਡੀ ਜਾਂਦੀ ਹੈ।
ਠੀਕ ਹੈ ਬਾਈ। ਇਹ ਕਿੰਨੀ ਆ ਆਪਣਾ ਇੱਕ ਇੱਕ ਆ ਥੱਲੇ ਥੱਲੇ ਕਿੰਨੇ ਚੂਚੇ ਰਹਿ ਜਾਂਦੇ ਨੇ?
ਛੇ ਹਜ਼ਾਰ ਰਹਿ ਜਾਂਦੇ ਨੇ ਵੀਰੇ।
ਛੇ ਹਜ਼ਾਰ ਉੱਤੇ ਹੈ?
ਛੇ ਹਜ਼ਾਰ ਉੱਤੇ।
ਕਿੰਨੀਆਂ ਭੱਠੀਆਂ ਨੇ ਥੱਲੇ ਦੇ ਵਾਸਤੇ?
ਇਸ ਟੋਟਲ ਵੀਰੇ ਦਸ ਭੱਠੀਆਂ ਨੇ, ਮੈਂ ਬਾਰਿਸ਼ ਉਹਦੇ ਚੱਲਦੀਆਂ ਨੇ। ਜਿਵੇਂ ਪਹਿਲਾਂ ਚੂਚਾ ਪੰਜਾਹ ਫੁੱਟ 'ਚ ਹੁੰਦਾ, ਫਿਰ ਸੌ 'ਚ, ਫਿਰ ਡੇਢ ਸੌ, ਐ ਗਾਹਾਂ ਗਾਹਾਂ।
ਇਹ ਕੰਮ ਕਿਵੇਂ ਕਰਦੀਆਂ ਨੇ?
ਇਹਨਾਂ 'ਚ ਇਹਨਾਂ 'ਚ ਖੋਲ ਕੇ ਇਹਨੂੰ ਇਹ 'ਚ ਗੁਟਕੇ ਸਿੱਟ ਕੇ ਜਾਂ ਬਰਾਦਾ ਪਾ ਕੇ ਇਹ 'ਚ ਅੱਗ ਲਾ ਦੇ ਇਹ।
ਹੂੰ ਠੀਕ, ਇਧਰੋਂ ਵੀ ਸੇਕ ਮਾਰੀ ਜਾਂਦਾ।
ਹਾਂ, ਇਹ ਅੱਠ ਘੰਟੇ ਕੰਮ ਕਰਦੀ ਹੈ ਜੀ।
ਪਾਣੀ ਬਾਈ ਫਿਰ ਇਹਨਾਂ ਦਾ ਰੋਜ਼ ਬਦਲਣਾ ਪੈਂਦਾ ਯਾਰ?
ਹੁਣ ਜਿਵੇਂ ਆਹ ਨੇ, ਇਹ ਆਪਣਾ ਜਿਹੜਾ ਬੰਦਾ ਰੱਖਿਆ ਹੋਇਆ, ਇੱਕ ਵਾਰ ਸਵੇਰੇ ਜਿਵੇਂ ਆ ਗੰਦਾ ਜਿਹਾ ਹੋਇਆ ਪਿਆ, ਸਾਫ਼ ਕਰ ਦਿੰਦਾ ਬਾਲਟੀ ਲੈ ਕੇ।
ਹਾਂ, ਹੂੰ ਠੀਕ ਹੈ। ਸਾਰੇ ਇਹ ਚ ਆਹ ਆ ਵੀ ਕਰੇ ਹੋਏ ਨੇ?
ਹਾਂ, ਇਹਨਾਂ ਚੋਂ ਪਾਣੀ ਆਉਂਦਾ, ਮੇਨ ਟੈਂਕੀ 'ਚ ਸਪਲਾਈ।
ਪਾਣੀ ਆਪੀ ਆਟੋਮੈਟਿਕ ਆਈ ਜਾਂਦਾ।
ਹਾਂ,
ਬਸ ਆਪ ਤਾਂ ਇਹਨੂੰ ਉਲਟਾ ਕੀ ਕਰਨਾ ਪੈਂਦਾ।
ਉਲਟਾ ਕੇ ਇਹ 'ਚ ਕੱਪੜਾ ਮਾਰ ਦਿੰਦਾ ਉਹ ਇੱਕ ਟਾਈਮ ਸਵੇਰੇ।
ਠੀਕ ਹੈ ਬਾਈ।
ਇੱਧਰ ਆ ਸਾਰੇ ਕਿਤੇ ਆਹੀ ਸੇਮ ਹੈ ਹਨਾ ਬਈ?
ਸੇਮ ਹੈ।
ਆਹ ਕੀ ਚੀਜ਼ ਜੀ ਪਈ ਆ? ਉਹ ਹੀਟਰ
ਇਹ ਕਰਵਾ ਲਈ ਸੀ ਆਪਾਂ ਨੇ, ਕਈ ਵਾਰ ਜ਼ਿਆਦਾ ਠੰਡ ਹੋ ਜਾਂਦੀ ਆ।
ਸਪੈਸ਼ਲ ਜੁਗਾੜ ਬਣਵਾਇਆ ਹੋਇਆ ਇਹ।
ਹਾਂ ਜੀ, ਜਦੋਂ ਚੂਚਾ ਆਉਂਦਾ ਉਦੋਂ ਬਾਹਲੀ ਲੋੜ ਪੈਂਦੀ ਆ।
ਠੀਕ ਹੈ। ਆ ਵਿੱਚ ਉਹ ਉਹ ਕਾਹਦਾ ਬਾਰਡਰ ਜਾਂ ਕਾਹਦਾ ਲਾ ਰੱਖਿਆ ਬਈ ਉਹ?
ਇਹ ਪਾਰਟੀਸ਼ਨ ਕਰ ਲੈਂਦੇ ਆ ਵੀਰੇ, ਜਦੋਂ ਕਈ ਵਾਰ ਵੈਕਸੀਨ ਲਵਾਉਣੀ ਹੁੰਦੀ ਆ ਜਾਂ ਤਿੰਨ ਤਿੰਨ ਹਜ਼ਾਰ ਚੂਚੇ ਦਾ
ਠੀਕ ਹੈ।
ਸੈੱਟ ਬੈਠਾ ਰਹਿੰਦਾ, ਇੱਕ ਸਾਈਡ ਵੱਧ ਘੱਟ ਕਰਨਾ ਹੋਵੇ।
ਨਾ ਨਵੇਂ ਨੌਜਵਾਨਾਂ ਨੂੰ ਕੀ ਉਹ ਆ ਬਈ, ਜੇ ਫਾਰਮ ਪਾਉਣਾ ਹੋਵੇ ਕਿਸੇ ਨੇ?
ਯਾਰ ਸਾਰਿਆਂ ਨੂੰ ਅਪੀਲ ਆ ਬਾਹਰੇ ਜਾਣ ਨੂੰ ਵਧੀਆ ਤਾਂ ਇਹੀ ਪਾਵੇ,
ਫਾਇਦਾ ਹੈਗਾ ਬਈ?
ਫਾਇਦਾ ਹੈਗਾ ਵੀਰੇ।
ਠੀਕ ਹੈ। ਆਜੋ ਬਈ, ਹੁਣ ਤੁਹਾਨੂੰ ਉੱਤੇ ਲੈ ਕੇ ਜਾਨਾ, ਉਤਲਾ ਦਿਖਾਉਣਾ ਵੀ ਉੱਤੇ ਕੀ ਸਿਸਟਮ ਹੈ। ਥੱਲੇ ਤਾਂ ਤੁਹਾਨੂੰ ਦਿਖਾਤਾ ਸਾਰਾ ਵੀ ਕਿਵੇਂ ਬਣਾਇਆ ਹੋਇਆ। ਬਾਈ ਕਹਿੰਦੇ ਕੱਲ ਲਾਟ ਚੁਕਾਤਾ,
ਆ ਥੋੜੇ ਜਿਹੇ ਰਹਿ ਗਏ ਸੀ।
ਆ ਥੋੜੇ ਜਿਹੇ ਰਹਿ ਗਏ, ਇਹ ਅਗਲੀ ਗੱਡੀ 'ਚ ਚੁਕਾਉਣਗੇ ਹੁਣ ਇਹ। ਬਾਹਰ ਥੋੜੇ ਜਿਹੇ ਨੇ। ਆ ਪੱਖੇ ਚੱਲ ਰਹੇ ਨੇ ਬਈ, ਉਧਰੋਂ ਲਾਟ ਲੈ ਗਏ ਚੱਕ ਕੇ ਕੱਲ। ਤੇ ਆ ਇਹਦੀ ਛੱਤ ਕਾਹਦੀ ਪਾਈ ਹੋਈ ਹੈ ਬਈ?
ਇਹ ਵੀ ਵੀਰੇ ਸੇਮ ਆ, ਬਾਂਸ ਦੀ ਛੱਤ ਆ।
ਠੀਕ ਹੈ। ਛੱਤ ਤੇ ਨਾਲੇ ਰੇਟ ਸਸਤਾ ਪੈਂਦਾ ਹਨਾ ਬਈ ਇਹ ਹੋਰ ਛੱਤ ਨਾਲੋਂ?
ਲੈਂਟਰ ਦੀ ਛੱਤ ਵੀਰੇ ਦਸ ਦਸ ਤੋਂ ਬਾਰਾਂ ਲੱਖ ਚ ਆ ਜਾਂਦੀ ਆ।
ਹਾਂ ਵੀ
ਇਹ ਦੋਨੇ ਛੱਤਾਂ ਲੱਖ ਲੱਖ ਚ ਪਈਆਂ ਹੋਈਆਂ ਨੇ।
ਠੀਕ ਹੈ ਬਈ। ਆਹ ਕੀ ਸਿਸਟਮ ਜਿਹਾ ਕਰ ਰੱਖਿਆ ਬਈ?
ਉਰੋਂ ਵੀਰੇ ਪੰਦਰਾਂ ਦਿਨਾਂ ਤੋਂ ਬਾਅਦ ਉੱਤੇ ਮੁਰਗਾ ਚਾੜਦੇ ਆ,
ਠੀਕ ਹੈ, ਢੱਕਣ ਜਿਹਾ ਚੱਕ ਕੇ।
ਆਹ ਢੱਕਣ ਚੱਕ ਕੇ।
ਠੀਕ ਹੈ। ਉਧਰ ਵੀ ਗੇਟ ਦੇ ਰੱਖਿਆ ਇੱਕ।
ਹਾਂ, ਪੱਲੀ ਆਟੋਮੈਟਿਕ ਲੱਗੀ ਹੋਈ ਆ। ਕਈ ਵਾਰ ਮੀਂਹ।
ਲਗਭਗ ਇੱਥੇ ਵੀ ਉਨੀ ਭੱਠੀਆਂ ਨੇ,
ਹਾਂ, ਸੇਮ ਪ੍ਰੋਸੈਸ ਆ।
ਸਾਰਾ ਸੇਮ ਪ੍ਰੋਸੈਸ ਹੈ ਇੱਥੇ ਤਾਂ।
ਹਾਂ ਜੀ।
ਠੀਕ ਹੈ। ਆ ਬਲੈਲਰ ਆਪਣੇ ਕਿੰਨੇ ਕਿੰਨੇ ਦਿਨਾਂ ਦੇ ਨੇ ਬਈ ਇਹ?
ਇਹ ਵੀਰੇ ਅੱਜ ਤੇਤੀ ਦਿਨਾਂ ਦੇ ਨੇ, ਉੱਨੀ ਸੌ ਗ੍ਰਾਮ ਦੀ ਐਵਰੇਜ ਇਹਨਾਂ ਦੀ ਸਾਰਿਆਂ ਦੀ।
ਠੀਕ ਹੈ। ਕਿੰਨੇ ਕਿਲੋ ਦਾ ਹੋਊ ਬਈ ਇਹ?
ਇਹ ਇੱਕ ਕਿਲੋ ਨੌ ਸੌ ਗ੍ਰਾਮ ਦਾ ਬਚਾ ਹੋਊਗਾ ਵੀਰੇ।
ਠੀਕ ਹੈ। ਰੇਟ ਕੀ ਚੱਲ ਰਿਹਾ ਬਈ ਹੁਣ ਇਹ?
ਕੱਲ ਯਾਰ ਇੱਕ ਸੌ ਤੇਈ ਰੁਪਏ ਸੀ।
ਠੀਕ ਹੈ। ਮਹੀਨਾ ਕਿਹੜਾ?
ਪੰਜਵਾਂ ਮਹੀਨਾ ਵੀਰੇ।
ਗਰਮੀ ਆ ਮਤਲਬ ਪੂਰੀ।
ਹੁਣ ਤਾਂ ਮਾੜਾ ਜਿਹਾ ਫੇਰ ਵੀ ਠੀਕ ਆ, ਗਾਹਾਂ ਵਾਲਾ ਲਾਟ ਔਖਾ ਕਰੂਗਾ। ਉਹ ਚ ਮਾੜਾ ਜਿਹਾ ਦੋ ਹਜ਼ਾਰ ਚੂਚਾ ਜੇ ਘੱਟ ਪਾਲੇ ਨਹੀਂ ਪਲਦਾ, ਵਧੀਆ ਪਲਦਾ।
ਠੀਕ ਹੈ। ਗਰਮੀ 'ਚ ਕੋਈ ਦਿੱਕਤ ਤਾਂ ਨਹੀਂ ਹੈਗੀ ਬਈ?
ਘੱਟ ਪਾਲੇ ਚੂਚਾ ਵੀਰੇ।
ਠੀਕ ਹੈ। ਗਰਮੀ 'ਚ ਕਹਿੰਦੇ ਉਹ ਬਿਮਾਰੀ ਬਮੂਰੀ ਵੀ ਬਹੁਤ ਆਉਂਦੀ ਹੈ।
ਉਹ ਬਿਮਾਰੀ ਤਾਂ ਆਉਂਦੀ ਆ ਜਦ ਅੰਦਰੇ ਹੀਟ ਪੈਦਾ ਕਰੀ ਜਾਂਦੀ ਆ, ਗੈਸ ਬਣ ਜਾਂਦੀ ਆ।
ਪੱਖੇ ਤਾਂ ਹੀ ਲਾਏ ਹੋਏ ਨੇ ਹਨਾ ਬਈ ਇਹ?
ਹਾਂ,
ਪੱਖੇ ਪੱਖੇ ਵੀ ਖਾਸੇ ਨੇ।
ਪੱਖੇ ਵੀਰੇ ਤੀਹ ਪੱਖੇ ਨੇ ਸਾਰੇ ਫਾਰਮ 'ਚ, ਪੰਦਰਾਂ ਸੋਲਾਂ ਉੱਤੇ ਨੇ, ਪੰਦਰਾਂ ਸੋਲਾਂ ਥੱਲੇ ਨੇ।
ਇੱਕ ਪੱਖਾ ਕਿੰਨੇ ਦਾ ਪਿਆ ਬਈ?
ਇਹ ਚੌਵੀ ਸੌ ਰੁਪਏ ਦਾ ਪੱਖਾ ਪਿਆ ਵੀਰੇ।
ਠੀਕ ਹੈ। ਨਾ ਸਾਫ ਸਫਾਈ ਤਾਂ ਵਧੀਆ ਯਾਰ।
ਸਾਫ ਸਫਾਈ ਦਾ ਵੀਰੇ ਚੱਕਿਆ ਜਾਊਗਾ ਹੁਣ, ਰੇਹ ਇਕੱਠਾ ਹੋ ਜਾਊਗਾ, ਇਹ ਵਿਕ ਜੂਗਾ ਇਹ ਵੀ।
ਰੇ ਵੀ ਵਿਕਦਾ ਹਨਾ ਬਈ ਸੱਚ ਇਹਨਾਂ ਦਾ?
ਹਾਂ ਵੀਰੇ,
ਕੀ ਰੇਟ ਨੂੰ ਵਿਕਦਾ ਬਈ ਉਹ?
ਇਹ ਸੱਤਰ ਰੁਪਏ ਕੁਆਂਟਲ, ਅੱਸੀ ਰੁਪਏ ਕੁਆਂਟਲ ਐ ਵਿਕਦਾ ਵੀਰੇ।
ਇਹ ਬਾਰਾਂ ਹਜ਼ਾਰ ਚੂਚੇ ਦਾ ਕਿੰਨਾ ਕੁ ਹੋ ਜਾਂਦਾ ਰੇ ਬਈ ਛੇ ਮਹੀਨਿਆਂ ਦਾ?
ਇਹ ਦੋ ਮਹੀਨਿਆਂ ਦਾ ਲਾਟ ਹੁੰਦਾ ਵੀਰੇ, ਅਠਾਰਾਂ ਤੋਂ ਵੀਹ ਹਜ਼ਾਰ ਦਾ ਰੇਹ ਹੋ ਜਾਂਦਾ।
ਹਾਂ ਠੀਕ ਹੈ ਬਈ।
ਰੇਹ 'ਚ ਹੀ ਵਧੀਆ ਪੈਸੇ ਬਚੀ ਜਾਂਦੇ ਨੇ।
ਹਾਂ ਵੀਰੇ, ਬੰਦੇ ਦਾ ਖਰਚਾ ਨਿਕਲਦਾ ਸਾਰਾ।
ਬਈ ਆਪਾਂ ਤੁਹਾਨੂੰ ਇਹਨਾਂ ਦੀ ਫੀਡ ਦਿਖਾਉਣੇ ਆ ਸਾਰਾ ਵੀ ਕੀ ਸਿਸਟਮ ਆ ਫੀਡ ਦਾ। ਆਹ ਪਏ ਨੇ ਬਈ ਫੀਡ ਦੇ ਥੈਲੇ। ਇਹ ਇੱਕ ਥੈਲੇ 'ਚ ਕਿੰਨੀ ਫੀਡ ਆਉਂਦੀ ਹੈ ਬਈ?
ਸੱਠ ਕਿਲੋ ਹੁੰਦੀ ਹੈ ਵੀਰੇ।
ਇੱਕ ਥੈਲਾ ਆਪਾਂ ਨੂੰ ਕਿੰਨੇ ਦਾ ਪੈਂਦਾ ਬਈ?
ਇਹ ਚੌਵੀ ਸੌ ਰੁਪਏ ਦਾ ਥੈਲਾ ਪੈਂਦਾ ਜਿਹੜਾ ਪ੍ਰਿੰਟ ਰੇਟ ਆਉਂਦਾ ਵੀਰੇ।
ਠੀਕ ਹੈ। ਇਹ ਫੀਡ 'ਚ ਮਤਲਬ ਕੀ ਕੀ ਹੁੰਦਾ ਬਈ?
ਮੱਕੀ, ਬਾਜਰਾ ਬਹੁਤ ਕੁਛ ਰਲਾਇਆ ਹੁੰਦਾ ਯਾਰ।
ਠੀਕ ਹੈ। ਇਹ ਖਾਸਾ ਸਟਾਕ ਜਿਹਾ ਪਿਆ ਬਈ।
ਇਹ ਬਸ ਹੁਣ ਜਿਹੜਾ ਬਚ ਗਿਆ ਕਿਸੇ ਹੋਰ ਫਾਰਮ ਨੂੰ ਚੁਕਾ ਦੂ ਕੰਪਨੀ।
ਆਹ ਨਵੇਂ ਪਏ ਨੇ ਹੈ ਬਈ।
ਇਹ ਸਾਂਭ ਕੇ ਰੱਖੇ ਹੋਣੇ, ਕਈ ਵਾਰ ਟੁੱਟ ਕਰ ਜਾਂਦਾ ਕੋਈ ਭਾਂਡਾ।
ਆਹ ਕੀ ਚੀਜ਼ ਆ ਬਈ?
ਇਹ ਜਦੋਂ ਛੋਟਾ ਚੂਚਾ ਆਉਂਦਾ ਪੰਜ ਕੁ ਦਿਨ ਇਹ ਛੋਟੇ ਭਾਂਡੇ ਲੱਗਦੇ ਨੇ।
ਹਾਂ ਬਈ, ਠੀਕ ਹੈ। ਆ ਫੀਡ ਵਾਲੇ ਕਮਰੇ ਚੋਂ ਸਿੱਧਾ ਇੱਧਰ ਵੀ ਗੇਟ ਦਿੱਤਾ ਹੋਇਆ ਬਈ, ਮਤਲਬ ਠੀਕ ਹੈ।
ਹਾਂ ਜੀ ਹਾਂ, ਇੱਥੋਂ ਫੀਡ ਥੱਲੇ ਜਾਣੀ ਹੋਵੇ, ਇਹਦਾ ਲੱਗਿਆ ਹੋਇਆ ਹੁੰਦਾ ਵੀਰੇ।
ਇਹ ਤਾਂ ਲੱਗਿਆ ਹੋਇਆ ਹੋਣਾ ਬਈ। ਚਲੋ ਆ ਸਬਜ਼ੀਆਂ ਵੀ ਲਾ ਰੱਖੀਆਂ ਨੇ ਹੈ ਬਈ।
ਸਬਜ਼ੀਆਂ ਚੱਲ ਖਾਣ ਜੋਗੀ ਕਰ ਲੈਂਦੇ ਆ।
ਨਾ ਵਧੀਆ ਗੱਲ ਹੈ ਬਈ। ਇਹ ਤੇ ਆਪਣਾ ਜਿਵੇਂ ਹੁਣ ਸੋਨੇ ਚੂਚੇ ਕੰਪਨੀ ਵਾਲੇ ਪਾਏ ਹੋਏ ਤੇ ਕਿ ਦੂਜੇ ਬਈ,
ਇਹ ਵੀਰੇ ਕੰਪਨੀ ਦੇ ਪਾਏ ਹੋਏ ਨੇ।
ਫਾਇਦਾ ਕਾਹ ਚ ਹੈ ਬਈ ਜ਼ਿਆਦੇ?
ਫਾਇਦਾ ਤਾਂ ਯਾਰ ਦੋਵਾਂ 'ਚ ਹੈ, ਲੋਟ ਆਏ ਦਾ।
ਠੀਕ,
ਆਪਾਂ ਨਵਿਆਂ ਕੰਪਨੀ ਨਾਲ ਵੀ ਵਧੀਆ ਬਚਤ ਹੁੰਦੀ ਆ, ਕੋਈ ਰਿਸਕ ਨਹੀਂ ਰਹਿੰਦਾ, ਰਿਸਕ ਨਹੀਂ ਹੁੰਦਾ ਵੀਰੇ।
ਕੰਪਨੀ ਵਾਲੇ ਤੇ ਰਿਸਕ ਨਹੀਂ ਹੁੰਦਾ ਹਨਾ ਬਈ, ਉਹ ਚ ਚਾਹੇ ਕੁਛ ਮਰਜ਼ੀ ਹੋਵੇ, ਉਹ ਕੰਪਨੀ ਦੀ ਦਿੱਕਤ ਆ।
ਹਾਂ, ਇਹ ਇਹ ਸਾਰੀ ਕੰਪਨੀ ਦੇ ਆ ਵੀਰੇ।
ਫੀਡ ਵੀ ਬਈ ਕੰਪਨੀ ਵਾਲਿਆਂ ਦੀ ਹੈ।
ਇਹ ਹਫਤੇ ਬਾਅਦ ਸੱਤਰ ਬੈਗ ਛੱਡ ਜਾਂਦੇ ਨੇ।
ਠੀਕ ਹੈ,
ਜਿੰਨੀ ਕੁ ਚੂਚੇ ਨੂੰ ਲੋੜ ਹੁੰਦੀ ਆ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਫੀਡ ਹੁੰਦੀ ਆ ਵੀਰੇ ਇਹ।
ਠੀਕ ਹੈ ਬਈ। ਤੇ ਉਹ ਇੱਕ ਆਪਣਾ ਉਹ ਟੈਂਕੀ ਤੇ ਬਈ ਕੀ ਬੰਨਿਆ ਹੋਇਆ ਉਹ?
ਉਹ ਬੰਨਿਆ ਹੋਇਆ ਵੀ ਪਾਣੀ ਗਰਮ ਨਾ ਹੋਵੇ ਵੀਰੇ।
ਟੈਂਕੀਆਂ ਵੀ ਖਾਸੀਆਂ ਰੱਖ ਰੱਖੀਆਂ ਨੇ ਬਈ ਉੱਪਰ।
ਦੋ ਤਾਂ ਪੋਲਟਰੀ ਫਾਰਮ ਦੀਆਂ ਨੇ ਵੀਰੇ, ਇੱਕ ਆਪਣਾ ਥੱਲੇ ਜਿਹੜਾ ਪਰਿਵਾਰ ਰਹਿੰਦਾ ਬਈਏ ਦਾ ਉਹ, ਤੇ ਇੱਕ ਆਪਣਾ ਡੇਲੀ ਦਾ ਪਾਣੀ ਵਰਤਣ ਲਈ।
ਠੀਕ ਹੈ ਬਈ, ਠੀਕ ਠੀਕ ਹੈ, ਠੀਕ ਹੈ। ਮਤਲਬ ਇੱਕ ਟੈਂਕੀ ਥੱਲੜਲੇ ਹਿੱਸੇ ਵਾਸਤੇ, ਇੱਕ ਟੈਂਕੀ ਉੱਤਲੇ ਵਾਸਤੇ।
ਨਾ ਹੈਗਾ ਦੋਨਾਂ ਚੋਂ ਐ ਸਪਲਾਈ। ਛੋਟੀ ਚ ਦਵਾਈ ਪਾ ਦਿੰਨੇ ਆ, ਚਲੋ ਇਹਨਾਂ ਨੂੰ ਦਵਾਈ ਦੇਣੀ ਹੁੰਦੀ ਆ, ਵੱਡੀ ਚੋਂ ਦੂਏ ਲੋਟ ਪਾਣੀ ਆਉਂਦਾ।
ਠੀਕ ਠੀਕ ਹੈ ਬਈ। ਆ ਬਾਲਕੋਨੀ ਰੱਖ ਰੱਖੀ ਹੈ ਬਈ, ਇਧਰੋਂ ਵੀ ਸਾਰਾ ਦਿੰਦਾ ਹੈ ਬਈ।
ਹਾਂ ਜੀ
ਆ ਜਾਨ ਨੂੰ ਕਰ ਰੱਖਿਆ ਹੈ ਉੱਤੇ ਚੜਨ ਨੂੰ।
ਹਾਂ, ਜੇ ਕਈ ਵਾਰ ਦੇਖਣਾ ਹੋਵੇ।
ਠੀਕ ਹੈ। ਆਹ ਔਰ ਗੇਟ ਛੱਡ ਰੱਖਿਆ ਇੱਕ।
ਹਾਂ ਜੀ,
ਆਹ ਕੀ ਚੀਜ਼ ਆ ਬਈ?
ਇਹ ਸਪਲਾਈ ਕੀਤੀ ਹੋਈ ਆ ਵੀਰੇ ਉਹਦੀ ਪਾਣੀ ਦੀ।
ਆਹ
ਇਹ ਆਟੋਮੈਟਿਕ ਬੱਲੇ ਵੀਰੇ, ਸਾਰੀ ਇੱਕੋ ਸਾਰ ਚੱਕੀ ਜਾਊ ਦੋ ਸੌ ਫੁੱਟ।
ਠੀਕ ਹੈ, ਸਪਲਾਈ ਹੁੰਦੀ ਹੈ।
ਜੇ ਹੁਣ ਮੀਂਹ ਕਣੀ ਆ ਗਿਆ, ਸਿਰਫ ਇੱਕ ਮਿੰਟ 'ਚ ਸਾਰੀ ਬੱਲੀ ਅੱਪ ਹੋ ਜੂਗੀ।
ਠੀਕ ਹੈ। ਆ ਉੱਤੋਂ ਮਿੱਟੀ ਕੱਚਾ ਹੀ ਹੈ।
ਹਾਂ ਵੀਰੇ, ਇਹ ਲਪਿਆਇਆ ਹੋਇਆ ਤੂੜੀ ਤਾੜੀ ਪਾ ਕੇ ਠੰਡਾ।
ਠੀਕ ਆ। ਚੂੰਦਾ ਜ਼ਿਆਦਾ ਤਾਂ ਨਹੀਂ ਬਈ ਮੀਂਹ ਚ?
ਨਾ ਵੀਰੇ, ਜਮਾ ਵੀ ਨਹੀਂ।
ਠੀਕ ਹੈ। ਬੱਚਾ ਬੱਚਾ ਹੈ ਥੱਲੇ ਬਈ, ਅੰਦਰ ਹੀ ਰਹਿੰਦਾ ਹੈ ਥੱਲੇ ਬਈ।
ਹਾਂ ਜੀ, ਆਪਣਾ ਬੰਦਾ ਥੱਲੇ ਰਹਿੰਦਾ ਉਹ।
ਆਹ ਕਮਰਾ ਪਾਇਆ ਹੋਇਆ ਹੈ ਬਈ, ਪੂਰਾ ਵਧੀਆ ਤਿਆਰ ਕਰਿਆ ਹੋਇਆ ਬਈ।
ਹਾਂ ਜੀ,
ਫਰਿੱਜ ਫਰੁੱਜ ਰੱਖ ਰੱਖਿਆ, ਇਨਵਰਟਰ ਇਨਵਰਟਰ, ਚੌਵੀ ਘੰਟੇ ਬੰਦਾ ਰਹਿੰਦਾ ਹੀ ਆ ਉਰੇ ਹਨਾ ਬਈ ਇੱਕ।
ਹਾਂ ਜੀ, ਰਹਿੰਦਾ।
ਭਾਂਡੇ ਭੁੰਡੇ ਸਾਰਾ ਕੁਛ, ਅਲਮਾਰੀ, ਬੈੱਡ ਬੁੱਡ ਪੂਰੇ ਸ਼ੌਂਕ ਨਾਲ ਤਿਆਰ ਕਰਿਆ ਹੋਇਆ ਬਈ ਕਮਰਾ। ਫਾਰਮ ਹਾਊਸ ਬਣਾਇਆ ਹੋਇਆ ਇੱਕ ਤਰ੍ਹਾਂ ਦਾ ਮੁੰਡਿਆਂ ਨੇ। ਇਧਰੋਂ ਨਿਕਲਦੇ ਸਾਰ ਬਾਲਕਨੀ ਆਉਂਦੀਆਂ ਨੇ। ਅੱਧੇ।